ਸਾਰੇ ਦੋਸਤਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਮੈਂ ਤੁਹਾਡਾ ਆਪਣਾ ਜੰਟਾ ਔਲਖਾਂ ਵਾਲਾ। ਦੋਸਤੋ, ਅੱਜ ਆਪਾਂ ਪਹੁੰਚੇ ਆਂ ਪਿੰਡ ਵਾੜੇ ਦੜਾਕੇ ਬਾਈ ਬੱਬੂ ਕੋਲੇ। ਇਹ ਬਾਈ ਕੋਲੇ ਛੇ ਬੱਕਰੇ sale ਆ। ਦੋ ਆ ਜਿਹੜੇ ਦੋਸਤੋ ਬਿਲਕੁਲ ਜੈਡ ਬਲੈਕ ਆ। ਇੱਕ ਤਾਂ ਆਹ ਬੱਚਾ ਜਮਾਂ ਜੈਡ ਬਲੈਕ ਆ, ਇੱਕ ਆਹ ਫਿਰਦਾ ਜੀ ਬਿਲਕੁਲ ਜੈਡ ਬਲੈਕ ਦੋਨੇ ਬੱਕਰੇ ਆ।
ਲਾਲੇ ਵਾਲੇ ਜੀ ਫੈਕਟਰੀ ਆਪਣੀ। ਲਾਲੇ ਵਾਲੇ ਰੋਡ ਤੇ ਉੱਤੇ ਫੈਕਟਰੀ ਹੈ ਜੀ, ਪੰਪ ਦੇ ਸਾਹਮਣੇ।
ਬਾਕੀ ਤਿੰਨਾਂ ਦੇ ਵਿੱਚ ਮੱਥੇ ਤੇ ਛੰਭ ਹੈ ਤੇ ਇੱਕ ਆਹ ਬੱਚਾ। ਦੋਸਤੋ, ਟੋਟਲ ਹੈਗੇ ਛੇ ਬੱਚੇ ਆ ਬਾਈ ਕੋਲੇ, sale ਕਰਨੇ ਆ ਬਾਈ ਨੇ।
ਕੋਟਕਪੂਰੇ ਤੋਂ ਜੀ ਦੋ ਕਿਲੋਮੀਟਰ ਉੱਤੇ ਪਿੰਡ ਲਾਲੇ ਵਾਲਾ।
ਤੇ ਜੇ ਕਿਸੇ ਵੀਰ ਨੂੰ ਪਸੰਦ ਹੋਵੇ ਤਾਂ ਬਾਈ ਨਾਲ ਕਨੈਕਟ ਕਰਕੇ ਬੱਚੇ ਤੁਸੀਂ ਦੋਸਤੋ ਖਰੀਦ ਸਕਦੇ ਆ।
ਫੈਕਟਰੀ ਆਪਣੀ ਉੱਥੇ ਬਸ ਫੀਡ ਫੈਕਟਰੀ ਆਪਣੀ ਆ ਉਹ ਇਕੱਲੀ, ਹੋਰ ਕੋਈ ਨਹੀਂ।
ਤੇ ਬਾਈ ਦਾ ਆਪਾਂ ਮੋਬਾਈਲ ਨੰਬਰ ਜਿਹੜਾ
ਨਾਲ ਟੈਂਕੀ ਵਾਲੀ ਫੈਕਟਰੀ ਆ, ਇੱਟਾਂ ਵਾਲੀ ਆ, ਉਹਦੇ ਨਾਲ ਆਪਣੀ ਫੀਡ ਵਾਲੀ ਫੈਕਟਰੀ।
ਸਕਰੀਨ ਤੇ ਲਾਵਾਂਗੇ ਤੇ ਕਾਲ ਬਾਈ ਨੂੰ ਜ਼ਰੂਰ ਕਰਨਾ। ਤੇ ਜਿਹੜੇ ਦੋਸਤ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗੇ ਬੈਲ ਦੇ ਨਿਸ਼ਾਨ ਨੂੰ ਆਲ ਤੇ ਸੈੱਟ ਕਰ ਲਓ ਤਾਂ ਕਿ ਤੁਹਾਡੇ ਕੋਲੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਪਹੁੰਚ ਸਕੇ।
ਵੀਹ ਕਿੱਲੇ ਜੀ, ਅੱਠ ਰੁਪਿਆ। ਹਾਂਜੀ।
ਤੇ ਜਿਹੜੇ ਦੋਸਤ ਵੀਰ ਫੇਸਬੁੱਕ ਪੇਜ ਤੇ ਵੇਖ ਰਹੇ ਨੇ, ਮਾਨ ਫਾਰਮਿੰਗ ਜੰਟਾ ਔਲਖਾਂ ਵਾਲੇ ਪੇਜ ਨੂੰ ਦੋਸਤੋ ਕਰ ਲਓ ਫਾਲੋ।
ਨਹੀਂ, ਨੇੜੇ ਹੈ ਜੀ ਸਾਡੇ ਫੀਡ ਹੈ, ਫੀਡ ਬਹੁਤ ਚੰਗੀ ਹੈ। ਫੀਡ ਇੱਥੋਂ ਫੈਕਟਰੀ 'ਚ ਲੈ ਜਾਂਦੇ ਸਾਰੇ ਸਾਰੇ ਕਰਦੇ ਆ।
ਤੇ ਦੁਬਾਰਾ ਤੁਹਾਨੂੰ ਫੇਰ ਦਿਖਾ ਦਿੰਦੇ ਬੱਚੇ। ਇੱਕ ਆਹ ਬੱਚਾ ਦੋਸਤੋ ਤੇ ਤਿੰਨ ਬੱਚੇ ਆ ਤੇ ਪੰਜਵਾਂ ਬੱਚਾ ਆ ਫਿਰਦਾ।
ਤੇ ਨੇੜੇ ਨਹੀਂ, ਇੱਧਰ ਨਹੀਂ ਆਉਂਦੀ ਬਾਹਲਾ।
ਇੱਕ ਛੇਵਾਂ, ਤੁਹਾਨੂੰ ਛੇਵਾਂ ਵੀ ਦਿਖਾਉਣੇ ਆ।
ਪਹਿਲਾਂ ਨੇੜੇ ਨੇੜੇ ਇੱਧਰ ਹੀ ਜਾਂਦੇ, ਇੱਥੋਂ ਲੈ ਜਾਂਦੇ।
ਕੱਢੀ ਨੂੰ, ਕੱਢੀ ਨੂੰ ਬੱਚੇ ਨੂੰ ਇੱਧਰ ਨੂੰ। ਦੁਬਾਰਾ ਫਿਰ ਦੇਖੋ ਦੋਸਤੋ, ਕਰੋ ਚੈੱਕ। ਇਹ ਜਿਹੜੇ ਬਾਈ ਦੇ sale ਆ, ਆ ਗਏ ਛੇ, ਛੇ ਦੇ ਛੇ ਨਗ ਆ ਇਹ ਦੋਸਤੋ ਜਿਹੜੇ sale ਹੈਗੇ ਆ। ਤੇ ਪਿੰਡ ਦੋਸਤੋ ਇਹ ਵਾੜਾ ਦੜਾਕਾ ਤੇ ਜ਼ਿਲ੍ਹਾ ਦੋਸਤੋ ਨੂੰ ਫਰੀਦਕੋਟ ਪੈਂਦਾ ਹੈ। ਮੁਕਤਸਰ ਰੋਡ ਦੇ ਉੱਪਰ ਆ। ਕੋਟ ਤੋਂ ਮੁਕਤਸਰ ਰੋਡ ਨੂੰ ਜਾਂਦੇ ਆ, ਪੰਜ ਛੇ ਕਿਲੋਮੀਟਰ ਤੇ ਪਿੰਡ ਆ ਦੋਸਤੋ ਇਹ। ਤੇ ਕਾਲ ਬਾਈ ਨੂੰ ਜ਼ਰੂਰ ਕਰਨਾ ਦੋਸਤੋ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਧੰਨਵਾਦ।